ਲਓ ਜੀ, ਸਾਰੇ ਪੰਜਾਬ 'ਚ ਰੌਲਾ ਪੈ ਗਿਆ, ਕਹਿੰਦੇ 2995, 2995, 2995। MATU SHREE DASTAR ਨੇ ਬੋਰਡ ਲਾਤੇ 10-10 ਹਜ਼ਾਰ ਦੇ ਸਾਡੇ ਕੋਲ 2995 'ਚ ਸਿਲਾਈ ਕਰਕੇ ਲੈ ਕੇ ਜਾਓ। ਕਲਰ ਸਾਡੇ ਕੋਲ ਬਹੁਤ ਤਰ੍ਹਾਂ ਦੇ ਮਿਲਣੇ ਆ। ਜੇ ਤੁਸੀਂ 3 ਪੀਸ ਕੋਟ ਪੈਂਟ ਲੈਣਾ, ਇਹ ਤੁਹਾਨੂੰ ਮਿਲਣਾ 15,000 ਰੁਪਇਆ ਬਾਜ਼ਾਰ ਦੀ ਕੀਮਤ, ਸਾਡੇ ਕੋਲ 3760 'ਚ। ਜਿਹੜੀ ਤੁਸੀਂ 17-18 ਹਜ਼ਾਰ ਰੁਪਏ ਦੀ ਸ਼ੇਰਵਾਨੀ ਲੈਂਦੇ ਹੋ, ਸਾਡੇ ਕੋਲ ਆ ਜਾਓ, 6500 ਰੁਪਏ 'ਚ ਸਟਿਚ ਕਰਕੇ ਆਪਾਂ ਤੁਹਾਨੂੰ ਦਵਾਂਗੇ।
ਆ ਦੁਕਾਨਦਾਰ ਕਾਪੀ ਜੀ ਕਰ ਲੈਂਦੇ ਆ, ਪਰ ਤੁਹਾਨੂੰ ਅਸਲ ਦਿਖਾਣੇ ਆ, ਅਸਲ ਪਟਾਕੇ ਕੱਪੜੇ ਦੇ ਕਿਵੇਂ ਪੈਂਦੇ ਆ। ਆਹ ਚੈੱਕ ਕਰ ਲਓ, ਆ ਲਓ ਚੱਕੋ ਜੀ, ਟੋਚਣ ਪਾ ਕੇ ਖਿੱਚ ਲਓ, ਕੱਪੜਾ ਖਰਾਬ ਨਹੀਂ ਹੁੰਦਾ। ਆ ਜਿਹੜੇ ਬਲੇਜ਼ਰ ਆ, ਪਿਓਰ ਟਵੀਡ ਦੇ ਬਲੇਜ਼ਰ ਆ, ਇਹ ਪਿਓਰ ਬਲੇਜ਼ਰ ਆ। ਇਹਦਾ ਜਿਹੜਾ ਬਲੇਜ਼ਰ ਆਮ ਬਾਜ਼ਾਰਾਂ 'ਚ 3500 4000 ਦਾ, ਇਹ ਵੀ 2500 3000 'ਚ ਰੈਡੀ ਕਰਕੇ, ਜਿਹੜੇ ਕਿ ਇਟਾਲੀਅਨ ਆਈਟਮਾਂ ਕਹਿੰਦੇ ਆ। ਆ ਚੈੱਕ ਕਰ ਲਓ, ਇਹਦੇ ਵਿੱਚ ਕਲਰ ਮੈਚਿੰਗ ਵੀ ਹੈਗੀ ਹੈ। ਇਹ ਵੀ 5, 7, 8 ਜਾਂ 10,000 'ਚ ਕੋਟ ਪੈਂਟ ਬਣਾ ਕੇ ਦੇਣੇ, ਜਿਹੜੇ ਬਾਜ਼ਾਰ 'ਚ 25 25 30 30 ਹਜ਼ਾਰ ਵਿਦ ਸਟਿਚਿੰਗ ਬਣਦੇ ਆ।
ਸਾਡੇ ਕੋਲ ਜਿਹੜਾ ਤੁਸੀਂ 3000 ਦਾ ਲੈਣਾ ਬਾਜ਼ਾਰ ਦੇ ਵਿੱਚ, ਇੱਥੇ 700 ਰੁਪਏ ਦੇ ਵਿੱਚ ਕੁੜਤਾ ਪਜਾਮਾ। MATU SHREE DASTAR ਅਸਲ ਰੰਗ ਸਰਦਾਰੀ ਦੇ, ਇਹਦੇ ਵਿੱਚ ਸਾਡੇ ਕੋਲ 550 ਤੋਂ ਵੱਧ ਰੰਗ ਹੈਗੇ ਆ। ਇਹ ਬਹੁਤ ਵੱਡੀ ਜ਼ਿੰਮੇਵਾਰੀ ਲੈਂਦੇ ਆ, ਗਾਰੰਟੀ ਲੈਂਦੇ ਆ ਵੀ ਕਹਿੰਦੇ ਜੇ ਸਾਡਾ ਕੱਪੜਾ ਫੇਟ ਹੋ ਜਵੇ ਜਾਂ ਰੰਗ ਲਿੱਥ ਜਵੇ ਤਾਂ ਤੁਸੀਂ 3 ਮਹੀਨੇ ਦੇ ਅੰਦਰ ਅੰਦਰ ਸਾਡੇ ਕੋਲ ਵਾਪਸ ਕਰਕੇ ਨਵੀਂ ਲੈ ਕੇ ਜਾ ਸਕਦੇ। ਲਓ ਜੀ, ਸਾਰੇ ਪੰਜਾਬ 'ਚ ਰੌਲਾ ਪੈ ਗਿਆ, ਕਹਿੰਦੇ 2995, 2995, 2995। ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਜਿੱਥੇ MATU SHREE DASTAR ਨੇ ਬੋਰਡ ਲਾਤੇ, ਕਹਿੰਦੇ 10-10 ਹਜ਼ਾਰ ਵਾਲੇ ਕੋਟ ਪੈਂਟ ਦਵਾਂਗੇ 2995 ਚ, 15,000 ਵਾਲੇ ਕੋਟ ਪੈਂਟ ਦਵਾਂਗੇ 3760 ਚ। ਹੁਣ ਆਪਾਂ ਅੰਦਰ ਵੀ ਜਾ ਕੇ ਦੇਖਦੇ ਆ, ਕਹਿੰਦੇ ਦੇਖ ਲਓ ਵੀ ਅੰਦਰ ਵੀ ਦੇਖ ਲਓ, ਰੌਣਕਾਂ ਲੱਗ ਗਈਆਂ, ਪੰਜਾਬ ਦੇ ਕੋਨੇ-ਕੋਨੇ ਤੋਂ ਲੋਕ ਆ ਰਹੇ ਆ ਤੇ ਇੱਥੇ ਸ਼ਰੇਆਮ ਕਹਿ ਰਹੇ ਆ ਵੀ ਸਾਡੇ ਕੋਲ ਆ ਜਾਓ, ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨਰ ਪੀਸ ਜਿਹੜੇ 10-10 ਹਜ਼ਾਰ ਦੇ ਸਾਡੇ ਕੋਲ 2995 ਚ ਸਿਲਾਈ ਕਰਕੇ ਲੈ ਕੇ ਜਾਓ। ਕਲਰ ਸਾਡੇ ਕੋਲ ਬਹੁਤ ਤਰ੍ਹਾਂ ਦੇ ਮਿਲਣੇ ਆ। ਜੇ ਤੁਸੀਂ 3 ਪੀਸ ਕੋਟ ਪੈਂਟ ਲੈਣਾ, ਇਹ ਤੁਹਾਨੂੰ ਮਿਲਣਾ 15,000 ਰੁਪਇਆ ਬਾਜ਼ਾਰ ਦੀ ਕੀਮਤ, ਸਾਡੇ ਕੋਲ 3760 ਚ। ਜਿਹੜੀ ਤੁਸੀਂ 17-18 ਹਜ਼ਾਰ ਰੁਪਏ ਦੀ ਸ਼ੇਰਵਾਨੀ ਲੈਂਦੇ ਹੋ, ਸਾਡੇ ਕੋਲ ਆ ਜਾਓ, 6500 ਰੁਪਏ ਚ ਸਟਿਚ ਕਰਕੇ ਆਪਾਂ ਤੁਹਾਨੂੰ ਦਵਾਂਗੇ। ਤੇ ਆਪਾਂ ਰੰਗ ਚੈੱਕ ਕਰ ਲਓ, ਰੰਗ ਬਹੁਤ ਸਾਰੇ ਆ, ਬਾਸਕਟਾਂ, ਬਲੇਜ਼ਰਾਂ। ਬਾਈ ਜੀ, ਰੌਲਾ ਬਹੁਤ ਸਾਰਾ, ਤੁਸੀਂ ਕਹਿੰਦੇ ਹੋ 2995 ਚ 2 ਪੀਸ ਕੋਟ ਪੈਂਟ, 3 ਪੀਸ 3760 ਚ ਦਿੰਨੇ ਵੀ ਹੋ ਕਿਤੇ ਇਦਾਂ ਨਹੀਂ ਸਿਰਫ ਲੋਕਾਂ ਨੂੰ ਬੁਲਾਈ ਜਾਂਦੇ ਤੇ ਆਇਆਂ ਨੂੰ 2995 ਦਿੰਦੇ ਨਹੀਂ ਤੁਸੀਂ।
ਨਾ ਨਾ ਨਹੀਂ, ਸਾਡਾ ਆਮ ਦੁਕਾਨਦਾਰ ਵਾਲਾ ਕੰਮ ਨਹੀਂ ਹੈਗਾ ਦਿਖਾਣਾ ਕੁਝ ਹੋਰ ਤੇ ਦੇਣਾ ਕੁਝ ਹੋਰ। ਆ ਚੈੱਕ ਕਰ ਲਓ ਜੀ, ਆ 2995 2 ਪੀਸ 3760 ਦਾ ਕੱਪੜਾ ਚੈੱਕ ਕਰ ਲਓ। ਇਹ ਕੋਈ ਅਸੀਂ ਗੰਦ ਨਹੀਂ ਵੇਚ ਰਹੇ, ਪੂਰੀ ਸੁਪੀਰੀਅਰ ਵਧੀਆ ਟੀਆਰ ਵੇਚ ਰਹੇ ਆ। ਟੀਆਰ ਕੱਪੜੇ ਦਾ ਨਾਂ ਵੀ ਤੁਹਾਨੂੰ ਦੱਸ ਦੇਣਾ, ਇਹ ਟੀਆਰ ਕੱਪੜਾ ਖੁਦ ਦੀ ਸਾਡੀ ਮੈਨੂਫੈਕਚਰਿੰਗ ਹੈ, ਖੁਦ ਦੀ ਡਾਈਂਗ ਹੈ, ਸਾਡਾ ਪਲਾਂਟ ਸਾਰਾ ਕੱਪੜੇ ਦਾ ਆਪਦਾ। ਆਹ ਚੈੱਕ ਕਰ ਲਓ ਜੀ, 2995 ਪਹਿਲੀ ਲਾਈਨ, 3760 3 ਪੀਸ। ਆਹ ਦੂਸਰੀ ਲਾਈਨ ਜੀ, ਆਹ ਤੀਸਰੀ ਆ, ਚਾਰ ਲਾਈਨਾਂ। ਜਦੋਂ ਤੁਸੀਂ ਪਹਿਲੀ ਵਾਰੀ ਐਂਟਰੀ ਕਰਦੇ ਹੋ, ਚਾਰ ਲਾਈਨਾਂ, ਇਹਦੇ ਵਿੱਚ ਇਹ ਨਹੀਂ ਆ ਇੱਕ ਦੋ ਰੰਗ ਦਿਖਾ ਕੇ ਤੁਹਾਨੂੰ ਕਹਾਂਗੇ ਭਾਜੀ ਆਹੀ 2995 'ਚ। ਨਾ ਠੱਗੀ, ਨਾ ਧੋਖਾ ਧੜੀ ਤੇ ਨਾ ਕਿਸੇ ਚੀਜ਼ ਦੀ ਸੀਨਾ ਚੋਰੀ।
ਮਤਲਬ ਇਹਦੇ ਵਿੱਚ ਰੰਗ ਬਹੁਤ ਹੈ, ਜਿਹੜਾ ਮਰਜ਼ੀ ਰੰਗ ਲੈ ਜਾਓ।
ਬਹੁਤ ਸਾਰੇ ਰੰਗ ਔਰ ਕੁਆਲਿਟੀ ਵੀ ਭਾਜੀ, ਆ ਦੁਕਾਨਦਾਰ ਕਾਪੀ ਜੀ ਕਰ ਲੈਂਦੇ ਆ, ਪਰ ਤੁਹਾਨੂੰ ਅਸਲ ਦਿਖਾਣੇ ਆ, ਅਸਲ ਪਟਾਕੇ ਕੱਪੜੇ ਦੇ ਕਿਵੇਂ ਪੈਂਦੇ ਆ। ਆਹ ਚੈੱਕ ਕਰ ਲਓ, ਆ ਲਓ ਚੱਕੋ ਜੀ, ਟੋਚਣ ਪਾ ਕੇ ਖਿੱਚ ਲਓ, ਕੱਪੜਾ ਖਰਾਬ ਨਹੀਂ ਹੁੰਦਾ, ਨਾ ਬੋਰ ਆਉਂਦੇ ਆ।
ਜੀ।
ਰੰਗਾ ਮੇਚੀ ਲਾਈਟ ਲੈ ਲਓ, ਡਾਰਕ ਲੈ ਲਓ, ਜਿੱਦਾਂ ਦਾ ਮਰਜ਼ੀ ਤੁਸੀਂ ਸਟਾਈਲ ਬਣਾ ਲਓ। ਦੂਸਰੀ ਗੱਲ, 2 ਪੀਸ ਦਾ ਰੇਟ ਸਾਡੀ ਸਵਾਈ ਹੈਗੀ 2050 ਰੁਪਏ, 3 ਪੀਸ ਦੀ ਸਵਾਈ ਹੈਗੀ ਹੈ 2500 ਰੁਪਈਆ। ਜੇ ਕੋਈ ਮਾੜੀ ਮੋਟੀ ਅਗਲਾ ਡਿਜ਼ਾਈਨਿੰਗ ਲੈਂਦਾ ਤਾਂ 200-300 ਰੁਪਈਆ ਚਾਰਜਸ ਐਕਸਟਰਾ ਲੈਨੇ ਆ, ਲੁੱਟ ਨਹੀਂ ਕਰਦੇ ਕਿਸੇ ਚੀਜ਼ ਦੀ।
ਸੋ ਆ ਬਲੇਜ਼ਰਾਂ ਦੇ ਵਿੱਚ ਵੀ ਦੱਸ ਦਿਓ ਕਿੰਨੇ ਕੁ ਤਰ੍ਹਾਂ ਦੀ ਵੈਰਾਈਟੀ ਹੈ ਤੇ।
ਦੇਖੋ ਜੀ, ਆਹ ਜਿਹੜੇ ਬਲੇਜ਼ਰ ਆ ਪਿਓਰ ਟਵੀਡ ਦੇ ਬਲੇਜ਼ਰ ਆ, ਇਹ ਪਿਓਰ ਬਲੇਜ਼ਰ ਆ। ਇਹਦਾ ਜਿਹੜਾ ਬਲੇਜ਼ਰ ਆਮ ਬਾਜ਼ਾਰਾਂ 'ਚ 3500 4000 ਦਾ, ਇਹ ਵੀ 2500 3000 'ਚ ਰੈਡੀ ਕਰਕੇ
ਸੋ ਬਾਈ ਜੀ 2995 ਦਾ ਤੁਸੀਂ ਦੇਤਾ ਨਾ, ਕੋਈ ਭਰਾ ਕਹਿੰਦਾ ਸਾਨੂੰ 8000 ਦਾ, 10,000 ਦਾ, 12,000 ਦਾ, ਹਾਈ ਵੈਰਾਈਟੀ ਵੀ ਹੈ ਕੋਲ।
ਜੀ। ਬਿਲਕੁਲ ਜੀ, ਸਪਸ਼ਟ ਗੱਲ ਕਲੀਅਰ ਕਰਨਾ ਚਾਹੁੰਦੇ ਆ, 2995 3760 ਤੇ ਸਟਾਰਟਿੰਗ ਆ ਸਾਡੀ। ਉਦੋਂ ਬਾਅਦ ਦੇ ਵਿੱਚ ਕੋਈ ਵੀਰ ਭਰਾ ਕਹਿੰਦਾ ਮੈਂ ਥੋੜਾ ਜਿਹਾ ਵਧੀਆ ਬਣਾਉਣਾ, ਜਿਹੜੇ ਬਾਜ਼ਾਰਾਂ 'ਚ 25 25 30 30 ਹਜ਼ਾਰ ਦੇ ਕੋਟ ਪੈਂਟ ਬਣਦੇ, ਸਾਡੇ ਕੋਲੇ ਉਹ ਰਾਇਲ ਕੁਆਲਿਟੀਆਂ ਵੀ ਹੈਗੀਆਂ, ਜਿਨ੍ਹਾਂ ਦੇ ਵਿੱਚ ਸੈਲਫ ਆਉਂਦੀ ਆ, ਪਲੇਨ ਦੀ ਆਈਟਮਾਂ ਹੋ ਗਈਆਂ, ਜਿਹੜੀਆਂ ਆਪਾਂ ਕਹਿੰਦੇ ਲਗਜ਼ਰੀ ਆਈਟਮਾਂ, ਜਿਹੜੀਆਂ ਕਿ ਇਟਾਲੀਅਨ ਆਈਟਮਾਂ ਕਹਿੰਦੇ ਆ। ਆਹ ਚੈੱਕ ਕਰ ਲਓ, ਇਹਦੇ ਵਿੱਚ ਕਲਰ ਮੈਚਿੰਗ ਵੀ ਹੈਗੀ ਹੈ। ਇਹ ਵੀ 5 7 8 ਜਾਂ 10 ਹਜ਼ਾਰ 'ਚ ਕੋਟ ਪੈਂਟ ਬਣਾ ਕੇ ਦੇਣੇ, ਜਿਹੜੇ ਬਾਜ਼ਾਰ 'ਚ 25 25 30 30 ਹਜ਼ਾਰ ਵਿਦ ਸਟਿਚਿੰਗ ਬਣਦੇ ਆ। ਰੰਗਾ ਮੇਚੀ ਇਹਦੇ ਵਿੱਚ ਤੁਸੀਂ ਲਾਈਨਿੰਗ ਲੈਣੀ ਆ, ਡੋਬੀ ਲੈਣੀ ਆ, ਚੈੱਕ ਲੈਣੇ ਆ, ਸੈਲਫ ਦੇ ਵਿੱਚ ਜਿੰਨੀ ਮਰਜ਼ੀ ਕੋਟ ਪੈਂਟ ਦੇ ਵਿੱਚ ਪੁਤਲੀ ਘਰ ਦੇ ਵਿੱਚ ਵੈਰਾਈਟੀ ਕਿਸੇ ਚੀਜ਼ ਦੀ ਕਮੀ ਨਹੀਂ ਹੈ ਭਾਜੀ।
ਸੋ ਲਓ ਜੀ, ਇਸ ਦੇ ਨਾਲ ਨਾਲ ਤੁਸੀਂ ਸ਼ਰਟਾਂ ਦੇ ਵਿੱਚ ਦੇਖੋ ਨਾ, ਤੁਸੀਂ ਸ਼ਰਟਾਂ ਪਲੇਨ ਲੈਣੀਆਂ, ਚੈੱਕ ਲੈਣੀਆਂ, ਲਾਈਨਿੰਗ ਲੈਣੀਆਂ, ਆਹ ਦੇਖੋ ਸਾਰਾ ਇੱਥੇ ਰੈਕ ਲੱਗਾ ਤੁਹਾਡੇ ਲਈ ਬਹੁਤ ਸੋਹਣੀਆਂ। ਫਾਰਮਲ ਲੈ ਲਓ, ਕੈਜੂਅਲ ਲੈ ਲਓ, ਤੁਸੀਂ ਆਫਿਸ ਜਾਣਾ ਉਹਦੇ ਲਈ ਵੀ ਤੁਹਾਡੇ ਕੋਲ ਹੈਗੀ ਆ। ਤੁਸੀਂ ਜਦੋਂ ਇੱਥੇ ਆਉਣੇ ਹੋ, ਤੁਸੀਂ ਹਰ ਕੋਈ ਕੱਪੜਾ ਇਦਾਂ ਲਾ ਕੇ ਚੈੱਕ ਕਰ ਸਕਦੇ ਆ ਵੀ ਜਿਹੜਾ ਰੰਗ ਲੈਣਾ ਤੁਹਾਨੂੰ ਕਿੱਦਾਂ ਦਾ ਲੱਗੂਗਾ। ਇਸ ਤੋਂ ਇਲਾਵਾ ਬਹੁਤ ਵੱਡਾ ਬ੍ਰਾਂਡ ਬਣ ਗਿਆ ਪੂਰੇ ਇੰਡੀਆ ਦੇ ਵਿੱਚ, MATU SHREE DASTAR ਅਸਲ ਰੰਗ ਸਰਦਾਰੀ ਦੇ। ਇਹਦੇ ਵਿੱਚ ਸਾਡੇ ਕੋਲ 550 ਤੋਂ ਵੱਧ ਰੰਗ ਹੈਗੇ ਆ। ਇਹ ਬਹੁਤ ਵੱਡੀ ਜ਼ਿੰਮੇਵਾਰੀ ਲੈਂਦੇ ਆ, ਗਾਰੰਟੀ ਲੈਂਦੇ ਆ ਵੀ ਕਹਿੰਦੇ ਜੇ ਸਾਡਾ ਕੱਪੜਾ ਫੇਟ ਹੋ ਜਵੇ ਜਾਂ ਰੰਗ ਲਿੱਥ ਜਵੇ ਤਾਂ ਤੁਸੀਂ 3 ਮਹੀਨੇ ਦੇ ਅੰਦਰ ਅੰਦਰ ਸਾਡੇ ਕੋਲ ਵਾਪਸ ਕਰਕੇ ਨਵੀਂ ਲੈ ਕੇ ਜਾ ਸਕਦੇ ਆ। ਇਸ ਦੇ ਨਾਲ ਨਾਲ ਕੁੜਤੇ ਪਜਾਮੇ, ਜਿਹੜੇ ਦੁਕਾਨਦਾਰ ਕਹਿੰਦੇ ਵੀ ਸਾਡੇ ਕੋਲ ਤਾਂ ਐਕਟਰਾਂ ਵਾਲੇ, ਮਾਡਲਾਂ ਵਾਲੇ ਆ ਵੀ ਇਹ 3000 ਤੋਂ ਸ਼ੁਰੂ ਹੁੰਦਾ, ਸਾਡੇ ਕੋਲ ਜਿਹੜਾ ਤੁਸੀਂ 3000 ਦਾ ਲੈਣਾ ਬਾਜ਼ਾਰ ਦੇ ਵਿੱਚ, ਇੱਥੇ 700 ਰੁਪਏ ਦੇ ਵਿੱਚ ਕੁੜਤਾ ਪਜਾਮਾ ਮਿਲ ਜਾਂਦਾ। ਰੰਗ ਇਹਦੇ ਵਿੱਚ ਸਾਰੇ ਮਿਲ ਜਾਂਦੇ ਆ।
ਦੇਖੋ ਜੀ, ਰੰਗਾਂ ਵਿੱਚ ਹੀ ਸਾਰੀ ਹੁੰਦੀ ਆ। 700 ਰੁਪਏ ਤੋਂ ਸਾਡੇ ਕੋਲ ਗੀਜ਼ਾ ਫੀਲ ਦਾ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ। ਪੇਪਰ ਕਾਟਨ ਲੈਣਾ, ਗੀਜ਼ਾ ਕਾਟਨ ਲੈਣਾ ਵਾ, ਮੈਟੀ ਦੇ ਵਿੱਚ ਲੈਣਾ ਵਾ, ਲੇਲਣ 'ਚ ਲੈਣਾ, ਸਾਰੇ ਤਰ੍ਹਾਂ ਦੀਆਂ ਕੁਆਲਿਟੀਆਂ। ਕੁੜਤਾ ਪਜਾਮਾ 700 ਤੋਂ ਸ਼ੁਰੂ ਆ, 1500, 3000, 4000 ਤੱਕ ਦੇ ਵਧੀਆ ਮਾਲਵੇ ਦੇ ਕੁੜਤੇ ਪਜਾਮੇ ਸਾਡੇ ਕੋਲ ਹੈਗੇ, ਜਿਹੜੇ ਸ਼ੌਕੀਨ ਮੁੰਡੇ ਗੱਭਰੂ ਪਾਉਂਦੇ ਆ।
ਸੋ ਦੇਖੋ ਸ਼ੇਰਵਾਨੀਆਂ ਤੇ ਸ਼ੇਰਵਾਨੀਆਂ ਵਿੱਚ ਬਹੁਤ ਸੋਹਣੇ ਸੋਹਣੇ ਲਗਜ਼ਰੀ ਡਿਜ਼ਾਈਨ, ਹਰ ਤਰ੍ਹਾਂ ਦਾ ਰੰਗ ਤੁਹਾਨੂੰ ਇੱਥੇ ਮਿਲ ਜਾਣਾ। 6500 ਰੁਪਏ ਤੋਂ ਸ਼ੇਰਵਾਨੀ ਸਾਡੇ ਕੋਲ ਸ਼ੁਰੂ ਹੋ ਜਾਂਦੀ ਆ। ਜੇ ਤੁਸੀਂ ਲਾਈਨਿੰਗ ਦਾ ਕੱਪੜਾ ਲੈਣਾ ਤਾਂ ਸਾਡੇ ਕੋਲ ਲਾਈਨਿੰਗ ਵੀ ਬਹੁਤ ਤਰ੍ਹਾਂ ਦੀ ਹੈਗੀ ਆ।
ਦੇਖੋ ਜੀ, ਮਟੀਰੀਅਲ ਚੈੱਕ ਕਰ ਲਓ ਜੀ, ਵਧੀਆ ਮਟੀਰੀਅਲ। ਸਟਿਚਿੰਗ ਦੀ ਵੀ ਜੇ ਗੱਲ ਕਰੀਏ ਤੇ ਸਾਡੇ ਕੋਲ ਸਟਿਚਿੰਗ ਵੀ ਬੈਸਟ ਕੁਆਲਿਟੀ ਦੀ ਹੈ। ਕੋਈ ਅਸੀਂ ਰੈਡੀਮੇਡ ਚੱਕ ਕੇ ਕੋਟ ਪੈਂਟ ਨਹੀਂ ਵੇਚਦੇ। ਵਧੀਆ ਟੇਲਰ ਨੇ ਸਾਡੇ ਕੋਲ, 5 ਤੋਂ 7 ਟੇਲਰ ਨੇ ਇਸੇ ਪੁਤਲੇ ਘਰ ਦੇ ਏਰੀਏ ਦੇ ਵਿੱਚ ਹੀ ਜਿਹੜੇ ਵਧੀਆ ਟੇਲਰ ਆ, ਏ ਕਲਾਸ ਜਿਨ੍ਹਾਂ ਦਾ ਕੰਮ ਆ, ਜਿਹੜੇ ਤੁਹਾਨੂੰ ਚੰਗੀ ਕੁਆਲਿਟੀ ਪ੍ਰੋਵਾਈਡ ਕਰਨਗੇ। ਔਰ ਤੁਸੀਂ ਇੱਕ ਵਾਰੀ ਜਦੋਂ ਆਓਗੇ, ਵਾਰੀ-ਵਾਰੀ ਤੁਸੀਂ ਤੁਹਾਡੇ ਨਾਮ ਇੱਕੋ ਹੀ ਬੈਠਣਾ ਵੀ ਪੁਤਲੀ ਘਰ ਜਾਣਾ। ਸਾਡਾ ਵਿਆਹ ਹੋਵੇ, ਕਿਸੇ ਰਿਸ਼ਤੇਦਾਰ ਦਾ, ਦੋਸਤ ਦਾ, ਭਰਾ ਮਿੱਤਰ ਦਾ, ਦੱਸਣਾ ਵੀ ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਠੱਗੇ ਨਾ ਜਾਓ।
ਸੋ ਚੈਲੰਜ ਸਾਡਾ ਪੂਰਾ ਵੀ ਤੁਸੀਂ ਪੰਜਾਬ ਚਾਹੇ ਇੰਡੀਆ ਜਿੱਥੇ ਮਰਜ਼ੀ ਚੱਲ ਜਾਓ, ਇਸ ਰੇਟ ਤੇ ਤੁਹਾਨੂੰ ਨਾ ਤਾਂ ਕੋਟ ਪੈਂਟ ਮਿਲਣੇ ਆ, ਨਾ ਕੁੜਤੇ ਪਜਾਮੇ ਮਿਲਣੇ ਆ, ਨਾ ਮਿਲਣੇ ਹੈਗੇ ਤੁਹਾਨੂੰ ਸ਼ੇਰਵਾਨੀਆਂ ਬਾਸਕਟਾਂ। ਤੁਸੀਂ ਕੱਪੜਾ ਸੋਹਣਾ ਲੈ ਰਹੇ ਹੋ, ਪ੍ਰਾਈਸ ਘੱਟ ਦੇ ਰਹੇ ਹੋ, ਸਾਈਜ਼ ਤੁਹਾਡੀ ਆਪਣੀ ਫਿਟਿੰਗ 'ਚ ਹੈਗੀ, ਟੇਲਰ ਸਾਡੇ ਕੋਲ ਬੈਸਟ ਹੈਗਾ। ਬਹੁਤ ਥੋੜੇ ਟਾਈਮ ਦੇ ਵਿੱਚ ਤੁਹਾਨੂੰ ਸਟਿਚ ਕਰਕੇ ਅਸੀਂ ਦੇਣਾ ਆ। ਲੋਕ ਦੂਰੋਂ ਦੂਰੋਂ ਆ ਕੇ ਆਪਣਾ ਫਾਇਦਾ ਲੈ ਰਹੇ ਆ, ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਸਾਡੇ ਆਪਾਂ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, ਸ਼੍ਰੀ ਅੰਮ੍ਰਿਤਸਰ ਸਾਹਿਬ।